ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ।
ਸ੍ਰੀ ਰਾਗ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਘਰ ਦੂਜਾ।
ਘਰ ਦੂਜਾ।
ਮੁਕਾਮ ਕਰ ਘਰ ਬੈਸਣਾ।
ਮੁਕਾਮ ਕਰ ਘਰ ਬੈਸਣਾ।
ਨਿਤ ਚਲਣੈ ਕੀ ਧੋਖ।
ਨਿਤ ਚਲਣੈ ਕੀ ਧੋਖ।
ਮੁਕਾਮ ਤਾਂ ਪਰ ਜਾਣੀਐ।
ਮੁਕਾਮ ਤਾ ਪਰ ਜਾਣੀਐ।
ਜਾਂ ਰਹੈ ਨਿਹਚਲ ਲੋਕ।
ਜਾਂ ਰਹੈ ਨਿਹਚਲ ਲੋਕ।
ਦੁਨੀਆ ਕੈਸ ਮੁਕਾਮੈ।
ਦੁਨੀਆ ਕੈਸ ਮੁਕਾਮੇ।
ਕਰ ਸਿਦਕ ਕਰਨੀ ਖਰਚ ਬੰਧੋ।
ਕਰ ਸਿਦਕ ਕਰਨੀ ਖਰਚ ਬੰਧੋ।
ਲਾਗ ਰਹੋ ਨਾਮੇ।
ਲਾਗ ਰਹੋ ਨਾਮੇ।
ਰਹਾਉ।
ਰਹਾਉ।
ਜੋਗੀ ਤਾਂ ਆਸਨ ਕਰ ਬਹੈ।
ਜੋਗੀ ਤਾਂ ਆਸਣ ਕਰ ਬਹੈ।
ਮੁੱਲਾ ਬਹੈ ਮੁਕਾਮ।
ਮੁੱਲਾ ਬਹੈ ਮੁਕਾਮ।
ਪੰਡਤ ਵਖਾਣੈ ਪੋਥੀਆਂ।
ਪੰਡਤ ਵਖਾਣੈ ਪੋਥੀਆਂ।
ਸਿੱਧ ਬਹਿ ਦੇਵ ਸਥਾਨ।
ਸਿੱਧ ਬਹਿ ਦੇਵ ਸਥਾਨ।
ਸੁਰ ਸਿੱਧ ਗਣ ਗੰਧਰਵ ਮੁਨ ਜਨ।
ਸੁਰ ਸਿੱਧ ਗਣ ਗੰਧਰਬ ਮੁਨ ਜਨ।
ਸੇਖ ਪੀਰ ਸਲਾਰ।
ਸੇਖ ਪੀਰ ਸਲਾਰ।
ਦਰ ਕੂਚ ਕੂਚਾ ਕਰ ਗਏ।
ਦਰ ਕੂਚ ਕੂਚਾ ਕਰ ਗਏ।
ਅਵਰੇ ਭੇ ਚੱਲਣ ਹਾਰ।
ਅਵਰੇ ਪੇ ਚੱਲਣ ਹਾਰ।
ਸੁਲਤਾਨ ਖਾਨ ਮਲੂਕ ਉਮਰੇ।
ਸੁਲਤਾਨ ਖਾਨ ਮਲੂਕ ਉਮਰੇ।
ਗਏ ਕਰ ਕਰ ਕੂਚ।
ਗਏ ਕਰ ਕਰ ਕੂਚ।
ਘੜੀ ਮੁਹਤ ਕੇ ਚੱਲਣਾ।
ਘੜੀ ਮੁਹਤ ਕੇ ਚੱਲਣਾ।
ਦਿਲ ਸਮਝ ਤੂੰ ਭੇ ਪਹੁੰਚ।
ਦਿਲ ਸਮਝ ਤੂੰ ਪੇ ਪਹੁੰਚ।
ਸ਼ਬਦਾਂ ਮਾਹੇ ਵਖਾਣੀਐ।
ਸਬਦਾਂ ਮਾਹੇ ਵਖਾਣੀਐ।
ਵਿਰਲਾ ਤਾਂ ਬੁਝੈ ਕੋਏ।
ਵਿਰਲਾ ਤਾਂ ਬੁਝੈ ਕੋਏ।
ਨਾਨਕ ਵਖਾਣੈ ਬੇਨਤੀ।
ਨਾਨਕ ਵਖਾਣੈ ਬੇਨਤੀ।
ਜਲ ਥਲ ਮਹੀਅਲ ਸੋਏ।
ਜਲ ਥਲ ਮਹੀਅਲ ਸੋਏ।
ਅੱਲਾਹ ਅਲਖ ਅਗੰਮ ਕਾਦਰ।
ਅੱਲਾਹ ਅਲਖ ਅਗੰਮ ਕਾਦਰ।
ਕਰਨ ਹਾਰ ਕਰੀਮ।
ਕਰਨ ਹਾਰ ਕਰੀਮ।
ਸਭ ਦੁਨੀ ਆਵਣ ਜਾਵਣੀ।
ਸਭ ਦੁਨੀ ਆਵਣ ਜਾਵਣੀ।
ਮੁਕਾਮ ਏਕ ਰਹੀਮ।
ਮੁਕਾਮ ਏਕ ਰਹੀਮ।
ਮੁਕਾਮ ਤਿਸਨੋ ਆਖੀਐ।
ਮੁਕਾਮ ਤਿਸਨੋ ਆਖੀਐ।
ਜਿਸ ਸਿਸ ਨ ਹੋਵੀ ਲੇਖ।
ਜਿਸ ਸਿਸ ਨ ਹੋਵੀ ਲੇਖ।
ਅਸਮਾਨ ਧਰਤੀ ਚੱਲਸੀ।
ਅਸਮਾਨ ਧਰਤੀ ਚੱਲਸੀ।
ਮੁਕਾਮ ਉਹੀ ਏਕ।
ਮੁਕਾਮ ਉਹੀ ਏਕ।
ਦਿਨ ਰਵ ਚਲੈ।
ਦਿਨ ਰਵ ਚਲੈ।
ਨਿਸ ਸਸ ਚਲੈ।
ਨਿਸ ਸਸ ਚਲੈ।
ਤਾਰਕਾ ਲਖ ਪਲੋਏ।
ਤਾਰਕਾ ਲਖ ਪਲੋਏ।
ਮੁਕਾਮ ਉਹੀ ਏਕ ਹੈ।
ਮੁਕਾਮ ਉਹੀ ਏਕ ਹੈ।
ਨਾਨਕਾ ਸੱਚ ਬੁਗੋਏ।
ਨਾਨਕਾ ਸੱਚ ਬਗੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।